ਪ੍ਰਧਾਨ ਜੀ, ਤੁਹਾਨੂੰ ਇਕੱਠੇ ਕਰਨ ਦਾ ਇੱਕ ਮਕਸਦ ਇਹ ਆ ਵੀ ਜਿਹੜਾ ਰੋਡ ਸੇਫਟੀ ਸਪਤਾਹ ਚੱਲ ਰਿਹਾ, ਮਹੀਨਾ ਚੱਲ ਰਿਹਾ, ਉਹਦੇ ਬਾਰੇ ਤੁਹਾਨੂੰ ਥੋੜ੍ਹਾ ਚਾਨਣ ਪਾਉਣਾ ਸੀ, ਦੱਸਣਾ ਸੀ ਵੀ ਰੋਡ ਤੁਸੀਂ ਪੁਰਾਣੇ ਬੰਦੇ ਹੋ ਸਾਰੇ, ਜਦੋਂ ਵੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਰੈੱਡ ਲਾਈਟ, ਧੁੰਦ ਦਾ ਮੌਸਮ ਆ, ਕਿਤੇ ਵੀ ਐਕਸੀਡੈਂਟ ਹੋ ਸਕਦਾ। ਤੁਸੀਂ ਇਹ ਇੱਕ ਆਪਣੇ ਵੱਲੋਂ ਜ਼ਿੰਮੇਵਾਰੀ ਵਰਤੋ ਵੀ ਅਸੀਂ ਸਲੋ ਚੱਲੀਏ ਧੁੰਦਾਂ ਕਾਰਨ, ਸਵਾਰੀ ਉਨੀ ਕੁ ਬਿਠਾਈਏ ਜਿੰਨੀ ਕੁ ਇਹ 'ਚ ਕਪੈਸਿਟੀ ਹੈ। ਜਦੋਂ ਸਕੂਲ ਹੁਣ ਖੁੱਲਣਗੇ, ਕੁਝ ਟਿਊਸ਼ਨ ਵੀ ਜਾਂਦੇ ਨੇ ਬੱਚੇ, ਤਾਂ ਜਦੋਂ ਬੱਚੇ ਹੋਣ ਤਾਂ ਉਦੋਂ ਥੋੜ੍ਹਾ ਜਿਹਾ ਗੁਰੇਜ਼ ਕਰੋ ਵੀ ਆਪਾਂ ਵੱਧ ਬੱਚੇ ਨਾ ਬਿਠਾਈਏ, ਤਾਂ ਹੌਲੀ ਚਲਾਈਏ। ਕਈ ਵਾਰ ਹੁੰਦਾ ਆਪਾਂ ਟਾਈਮ ਘੱਟ ਕਰਕੇ ਕਹਿੰਦੇ ਹਾਂ, ਯਾਰ ਜਲਦੀ ਬੱਚਾ ਚੁੱਕਣਾ, ਨੋ, 5-10 ਮਿੰਟ ਪਹਿਲਾਂ ਤੁਰ ਪਓ ਕਿ ਆਪਾਂ ਪਿਕਅਪ ਕਰ ਸਕੀਏ ਸਾਰਾ ਕੁਝ। ਤੇ ਧੁੰਦ ਦੇ ਦੌਰਾਨ ਆਪਣੇ ਰਿਫਲੈਕਟਰ, ਜਿਹੜੇ ਪਿੱਛੇ ਲਾਈਟਾਂ ਨਹੀਂ ਜਗਦੀਆਂ ਤੁਹਾਡੀਆਂ ਆਟੋ ਦੀਆਂ ਜਾਂ ਕਿਸੇ ਵੀ ਕੈਬ ਦੀਆਂ, ਤਾਂ ਉਹ ਲਾਈਟਾਂ ਠੀਕ ਕਰਾਓ ਤੇ ਰਿਫਲੈਕਟਰ ਲਵਾਓ। ਅਗਰ ਤੁਹਾਡੇ ਕੋਲ ਰਿਫਲੈਕਟਰ ਨਹੀਂ ਹੈਗੇ ਤਾਂ ਮੈਨੂੰ ਦੱਸੋ, ਮੈਂ ਆਪਣੇ ਵੱਲੋਂ ਆਪਣੇ ਅਫਸਰਾਂ ਦੀ ਨੌਲੇਜ ਲਿਆ ਕੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ, ਤੁਹਾਡੇ ਲਾਏ ਜਾਣਗੇ, ਠੀਕ ਹੈ। ਧੁੰਦ 'ਚ ਕਿਉਂਕਿ ਅਗਰ ਆਟੋ ਖੜਾ, ਗੱਡੀ ਖੜੀ ਆ ਸਾਈਡ ਤੇ, ਧੁੰਦ 'ਚ ਨਹੀਂ ਪਤਾ ਲੱਗਦਾ ਵੀ ਇਹ ਖੜੀ ਆ, ਕਿਉਂਕਿ ਲਾਈਟ ਬੰਦ ਹੁੰਦੀ ਆ। ਅਗਰ ਪਿੱਛੋਂ ਲਾਈਟ ਪਊ ਤਾਂ ਪਤਾ ਲੱਗ ਜੂ ਇੱਥੇ ਕੋਈ ਵਹੀਕਲ ਖੜਾ ਹੈ। ਤੁਹਾਡੀ ਸੇਫਟੀ ਵਾਸਤੇ ਆ ਇਹ। ਜੇ ਕੋਈ ਹੋਰ ਕੋਈ ਤੁਹਾਨੂੰ
ਸਾਡੇ ਪਹਿਲਾਂ ਲੱਗੀ ਹੋਈ ਜੀ ਪੀਲੀ ਪੱਟੀ।
ਟੇਪ, ਹਾਂਜੀ, ਹਾਂ।
ਟੇਪ ਜਿਹੀ ਲੱਗੀ ਹੋਈ ਸੀ, ਹੁਣ ਤਾਂ ਅੱਧੀਆਂ ਗੱਡੀਆਂ ਤੇ ਉੱਧਰ ਵੀ।
ਉਹ ਟੇਪ ਹੀ ਕਹਿ ਰਹੇ ਹਾਂ ਅਸੀਂ, ਰਿਫਲੈਕਟਰ ਨਾਲੋਂ ਟੇਪ ਜ਼ਿਆਦਾ ਕਾਮਯਾਬ ਆ।
ਹਾਂ, ਉਹ ਟੇਪ।
ਉਹ ਤੁਹਾਡੇ ਖੜੀ ਹਨੇਰੇ 'ਚ ਬਹੁਤ ਵਧੀਆ ਚੱਲੂਗੀ।
ਜਿਸ ਤਰ੍ਹਾਂ ਕਿ ਬਲਵਿੰਦਰ ਜੀ, ਪੰਜਾਬ ਜਿਹੜੀ ਪੁਲਿਸ ਹੈ, ਮਾਨਯੋਗ ਸੀਐਮ ਭਗਵੰਤ ਮਾਨ ਜੀ ਨੇ ਸੜਕ ਸੁਰੱਖਿਆ ਫੋਰਸ ਦੀ ਤੈਨਾਤ ਕੀਤੀ ਵੀ ਹੈ। ਉਹਦੇ ਮੱਦੇਨਜ਼ਰ ਵੀ ਆਪਾਂ ਦੇਖੀਏ ਤਾਂ ਕੋਈ ਅਣਗਹਿਲੀਆਂ ਬਹੁਤ ਜ਼ਿਆਦਾ ਕਰਦੇ ਨੇ, ਜ਼ਿਆਦਾ ਕਿ ਆਟੋ ਦੀ ਕੰਪਲੇਂਟ ਕਿਉਂ ਆ ਰਹੀ ਹੈ?
ਜਿਹੜੀ ਐਸਐਸਐਫ ਆ, ਇਹ ਮਾਨਯੋਗ ਸੀਐਮ ਸਾਹਿਬ ਵੱਲੋਂ ਸਾਰੇ ਪੰਜਾਬ 'ਚ ਲਾਈ ਗਈ ਆ। ਤੁਹਾਡੇ ਕਿਲੋਮੀਟਰ ਦੇ ਦਾਇਰੇ 'ਚ, 1.5 ਕਿਲੋਮੀਟਰ ਦੇ ਦਾਇਰੇ 'ਚ ਅਗਰ ਕੋਈ ਵੀ ਦੁਰਘਟਨਾ ਹੁੰਦੀ ਆ, ਤਾਂ ਉਹ ਵਿਦਇਨ 5 ਮਿੰਟ ਜਾਂ 4 ਮਿੰਟ ਤੱਕ ਤੁਹਾਡੇ ਕੋਲੇ ਆ ਕੇ ਤੁਹਾਡੀ ਸਹਾਇਤਾ ਕਰਨ ਵਾਸਤੇ ਲਗਾਈ ਗਈ ਆ। ਬਹੁਤ ਵਧੀਆ ਉਪਰਾਲਾ, ਕਿਉਂਕਿ ਜ਼ਿਆਦਾ ਐਕਸੀਡੈਂਟ ਹਾਈਵੇ ਤੇ ਜ਼ਿਆਦਾ ਹੁੰਦੇ ਨੇ।
ਹਾਈਵੇ ਤੇ ਹੀ ਲਾਏ ਹੋਏ ਨੇ ਇਹ, ਵੀ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਕਿਉਂਕਿ ਐਂਬੂਲੈਂਸ ਆਉਣ ਨੂੰ ਜਾਂ 108 ਨੂੰ ਆਪਾਂ ਟਾਈਮ ਲੱਗ ਸਕਦਾ 2 ਮਿੰਟ, ਪਰ ਇਹ ਸਾਡੇ ਜਿਹੜੇ ਜਵਾਨ ਨੇ ਇਹ ਮੌਕੇ ਤੇ ਜਾ ਕੇ ਨਾਲ ਦੀ ਨਾਲ ਚੱਕ ਕੇ ਉਹਨਾਂ ਨੂੰ।
ਜਿਸ ਤਰ੍ਹਾਂ ਕਿ ਆਪਾਂ ਗੱਲ ਕਰ ਰਹੇ ਹਾਂ ਆਟੋ ਵਾਲੇ ਦੀ, ਸਕੂਲ ਚ ਆਟੋ ਲੱਗੇ ਹੁੰਦੇ ਨੇ। ਮੈਂ ਪਿਛਲੀ ਵਾਰ ਇੱਕ ਵੀਡੀਓ ਸ਼ੂਟ ਕੀਤੀ ਸੀ ਰਾਜਪੁਰ ਰੋਡ ਉੱਤੇ, ਅੱਜ ਵੀ ਵੀਡੀਓ ਚੱਲਦੀ ਹੈਗੀ ਆ, ਉਹ ਬੱਚੇ ਆਟੋ ਦੇ ਪਿੱਛੇ ਬੈਠੇ ਹੋਏ ਨੇ, ਤਾਂ ਕਿ ਆਟੋ ਦੇ ਪਿੱਛੇ ਬੈਠੇ ਕਿੰਨਾ ਗੁਨਾਹ ਹੈਗਾ ਜੀ।
ਹਾਂ, ਇਹਨਾਂ ਨੂੰ ਉਹੀ ਸਮਝਾ ਰਹੇ ਪ੍ਰਧਾਨ ਜੀ ਨੂੰ। ਇਹ ਪ੍ਰਧਾਨ ਜੀ ਸਭ ਤੋਂ ਪੁਰਾਣੇ ਨੇ ਬੰਦੇ, ਇਹਨਾਂ ਨੂੰ ਕਈ ਸਾਲ ਹੋ ਗਏ। ਇਹ ਖੁਦ ਆਪਣੇ ਜਿਹੜਾ ਨਵਾਂ ਆਟੋ ਆ ਰਿਹਾ, ਕੋਈ ਮੁੰਡਾ ਚਲਾ ਰਿਹਾ, ਤਾਂ ਉਹਨੂੰ ਵੀ ਦੱਸਦੇ ਨੇ ਵੀ ਜਿਹੜੇ ਬੱਚੇ ਪਿੱਛੇ ਬਹਿੰਦੇ ਨੇ ਲੱਤਾਂ ਲਮਕਾ ਕੇ, ਉਹ ਤੋਂ ਗੁਰੇਜ਼ ਕਰਨ।
ਉਹ ਗਲਤ ਹੈ।
ਉਹ ਗਲਤ ਆ, ਇਹਨਾਂ ਨੇ ਆਪ ਰੋਕਿਆ ਹੋਇਆ। ਅਗਰ ਫਿਰ ਵੀ ਕੋਈ
ਅਸੀਂ ਕਹਿੰਦੇ ਹਾਂ ਵੀ ਅੱਗੇ ਸੀਟ ਦੇ ਅੱਗੇ ਬਿਠਾਓ, ਪਿੱਛੇ ਬਿਲਕੁਲ ਨਾ ਬਿਠਾਓ।
ਅਗਰ ਪ੍ਰਧਾਨ ਜੀ ਜੇ ਕੋਈ ਬਿਠਾਉਂਦਾ ਵੀ ਆ ਤਾਂ ਬੇਨਤੀ ਉਹਨੂੰ ਬੇਨਤੀ ਸਾਡੇ ਵੱਲੋਂ ਕਰ ਦਿਓ ਵੀ ਪਿੱਛੇ ਬਿਠਾਉਣ।
ਹਾਂਜੀ, ਤੇ ਆਪਾਂ ਉਹਨਾਂ ਨੂੰ ਕਹਿ ਦਾਂਗੇ ਬਈ ਅਸੀਂ ਕਹਿੰਦੇ ਹਾਂ ਸਮਝਾਉਂਦੇ ਹਾਂ, ਲਾਅ ਐਂਡ ਆਰਡਰ ਕੁਛ ਨਾ ਕੁਛ ਐਸੀ ਚੀਜ਼ ਹੈ ਜੋ ਆਪਾਂ ਨੂੰ ਸਾਰਿਆਂ ਨੂੰ ਉਸ ਤੇ ਚੱਲਣਾ ਚਾਹੀਦਾ ਹੈ। ਠੀਕ ਹੈ ਨਾ ਜੀ? ਇਹ ਜੀ ਕਹਿੰਦੇ ਵੀ ਤੁਸੀਂ ਜਿੱਥੇ ਜਿੱਥੇ ਸਵਾਰੀ ਮਿਲੇ, ਤੁਸੀਂ ਉੱਥੇ ਬ੍ਰੇਕ ਮਾਰ ਕੇ ਸਵਾਰੀ ਬਿਠਾਓ, ਸਾਈਡ ਤੇ ਲਾਓ। ਕਿਉਂ ਮੌਸਮ ਇਹੋ ਜਿਹਾ ਚੱਲ ਰਿਹਾ ਹੈ, ਕੋਈ ਦੁਰਘਟਨਾ ਵੀ ਹੋ ਸਕਦੀ ਹੈ, ਪਿੱਛੇ ਕੋਈ ਬੰਦਾ ਪਿੱਛੋਂ ਵੀ ਆ ਕੇ ਮਾਰ ਸਕਦਾ ਹੈ। ਉਹਦਾ ਕੀ ਹੋਏਗਾ? ਤੁਹਾਡਾ ਵੀ ਨੁਕਸਾਨ ਹੈ, ਜਾਨੀ ਨੁਕਸਾਨ ਹੈ, ਹਰ ਚੀਜ਼ ਦਾ ਨੁਕਸਾਨ ਹੈ। ਇਸ ਕਰਕੇ ਅਸੀਂ ਸਾਰਿਆਂ ਦਾ ਆਟੋ ਵਾਲ।
ਦੇਖੋ ਪ੍ਰਧਾਨ ਜੀ, ਆਪਾਂ ਗੱਲ ਕਰ ਰਹੇ ਹਾਂ ਆਟੋ ਵਾਲੇ ਦੀ, ਕਿੱਥੇ ਜਾ ਕੇ ਜਿਵੇਂ ਆਪਣੇ ਮੁਲਾਜ਼ਮ ਖੜੇ ਨੇ, ਆਟਾ ਹਰ ਕੋਲ ਚੌਂਕ ਦੇ ਤੈਨਾਤ ਹੁੰਦੇ ਨੇ, ਪਰ ਕੁਝ ਆਟੋ ਚਾਲਕ ਹੀ ਇਹਨਾਂ ਦੀ ਪਰਵਾਹ ਨਹੀਂ ਕਰਦੇ, ਨਵੇਂ ਆਟੋ ਜਿਹੜੇ ਸ਼ੁਰੂ ਹੋਏ ਨੇ ਬੈਟਰੀਆਂ ਵਾਲੇ।
ਹਾਂਜੀ। ਹਾਂਜੀ, ਇਹ ਸਾਡੇ ਨਾਲ ਜਿਹੜੇ ਨਵੇਂ ਆਟੋ ਵਾਲੇ ਹੈ, ਇਹ ਕੱਲ੍ਹ ਤਾਂ ਰਕਸ਼ੇ ਚਲਾ ਰਹੇ ਸੀ ਉਹ, ਅੱਜ ਉਹ ਈ ਰਿਕਸ਼ੇ ਚਲਾ ਰਹੇ ਹੈ। ਨਾ ਉਹਨਾਂ ਕੋਲ ਡਰਾਈਵਰ ਲਾਇਸੈਂਸ, ਨਾ ਕੋਈ ਕਿੱਦਾਂ ਲੈਣਾ ਦੇਣਾ, ਕੋਈ ਸਾਈਡ ਨਹੀਂ ਦੇਖਦੇ, ਕੋਈ ਕੁਝ ਨਹੀਂ ਦੇਖਦੇ, ਐਂ ਕਰਕੇ ਅੱਗੇ ਕਰਨਗੇ। ਐਕਸੀਡੈਂਟ ਹੋਣ ਦਾ ਡਰ ਹੈ ਔਰ ਹੁੰਦਾ ਵੀ ਹੈ, ਭੁਗਤਦੇ ਵੀ ਹੈ। ਹੁਣ ਇਹ ਸਾਡੇ ਪੁਰਾਣੇ ਮੁਲਾਜ਼ਮ ਹੈ, ਸਭ ਕੁਝ ਹੈ, ਅਸੀਂ ਇਹਨਾਂ ਦੇ ਅਧੀਨ ਸਭ ਕੁਝ ਕਰਦੇ ਹਾਂ, ਸਮਝਦੇ ਹਾਂ ਕੋਈ ਆ ਭਾਈ ਆਹ ਕੰਮ ਹੋਣਾ ਚਾਹੀਦਾ ਔਰ ਸਾਡੀ ਇਹ ਬਹੁਤ ਮਦਦ ਕਰਦੇ ਆ ਸਾਡੀ। ਹਾਂਜੀ, ਬੰਦੇ ਹੁਣ ਨਵੇਂ ਬੰਦੇ ਹੈ, ਨਵੀਂ ਜਨਰੇਸ਼ਨ ਹੈ, ਹੁਣ ਅਸੀਂ ਕੀ ਕਹਿ ਸਕਦੇ ਹਾਂ ਉਹਨਾਂ ਨੂੰ? ਨਾ ਉਹ ਸਾਡਾ ਕਹਿਣ ਮੰਨਣ, ਉਹ ਬਦਮਾਸ਼ੀ ਤੇ ਉਤਰ ਜਾਂਦੇ ਆ। ਨਾ ਕਰਨਾ। ਹੁਣ ਸਾਡੀ ਕਈ ਵਾਰੀ ਆਟੋ ਈ ਰਿਕਸ਼ੇ ਵਾਲੇ ਨਾਲ ਲੜਾਈ ਹੋਈ ਹੈ, ਕਹਿੰਦਾ ਤੇਰੇ ਆਂਧਰਾ ਕਰਦਾ, ਕਹਿੰਦਾ ਤੇਰਾ ਫਲਾਣਾ ਕਰਾਂਗਾ, ਢਿਮਕਾ ਕਰਦਾਂਗਾ। ਹਾਂਜੀ, ਬਹਿ ਜਾਂਦੇ ਆ ਬਸ। ਇਹ ਉਹਨਾਂ ਨੂੰ ਸਮਝਾਈਦਾ ਬਾਈ ਆਪਣਾ ਸਾਈਡ ਤੇ ਲਾਓ ਸਵਾਰੀ, ਸਾਈਡ ਤੇ ਚੱਕੋ।
ਇਹ ਵੀ ਤੁਸੀਂ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਧੁੰਦ ਦਾ ਮੌਸਮ ਜ਼ਿਆਦਾ, ਆਮ ਗੱਡੀਆਂ ਵੇਖੋ, ਗੱਡੀਆਂ ਬਹੁਤ ਚੱਲਦੀਆਂ ਰੋਡ ਦੇ ਉੱਤੇ,
ਅਸੀਂ ਕਹਿੰਦੇ ਹਾਂ ਕਿ ਹਰ ਚੀਜ਼ ਗੱਡੀ ਕੰਪਲੀਟ ਹੋਣੀ ਚਾਹੀਦੀ ਹੈ। ਜਿਹੜੀ ਪਿਛਲੀਆਂ ਬੈਕ, ਜਿਵੇਂ ਸਾਡੇ ਸਾਹਿਬ ਨੇ ਕਿਹਾ ਕਿ ਜਿਹੜੀਆਂ ਮੌਸਮ ਖਰਾਬ ਹੈ, ਧੁੰਦ ਪੈਂਦੀ ਹੈ ਤੇ ਜਿਹੜੇ ਰਿਫਲੈਕਟਰ ਉਹ ਲੱਗੇ ਹੋਣੇ ਚਾਹੀਦੇ ਆ ਤਾਂ ਕਿ ਪਿਛਲੀ ਗੱਡੀ 'ਚ ਪਤਾ ਲੱਗੇ ਕਿ ਅੱਗੇ ਕੋਈ ਗੱਡੀ ਜਾ ਰਹੀ ਹੈ।
ਤੇ ਆਪਾਂ ਆਟੋ ਯੂਨੀਅਨ ਦਿਖਾ ਦਿਓ ਭਾਈ, ਕਿਤੇ ਕਿਤੇ ਰਿਫਲੈਕਟਰ ਲੱਗੇ ਹੋਏ ਨੇ, ਮਾੜਾ ਕੈਮਰਾਮੈਨ ਜੀ।
ਇਹ ਲਾਈਟਾਂ ਚੱਲਦੀਆਂ ਸਾਡੀਆਂ, ਬੈਕ ਜਿਹੜੀ ਲਾਈਟਾਂ ਨੇ ਚੱਲਦੀਆਂ, ਉਹ ਪਤਾ ਨਹੀਂ ਲੱਗਦਾ।
ਉਹ ਲੈ ਲਾਂਗੇ।
ਬਰਿੰਦਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਰਿੰਦਰ, ਜਿਵੇਂ ਤੁਸੀਂ ਆਟੋ ਯੂਨੀਅਨ ਕੀਤੇ ਹੋਏ, ਇਕੱਠੇ ਬੰਦੇ ਕੀਤੇ, ਕਿਸ ਪਰਪਸ ਵਾਸਤੇ ਕੀਤੇ ਗਏ ਨੇ?
ਇਹ ਸਾਡੇ ਮਾਨਯੋਗ ADGP traffic Shri AS ਰਾਏ ਜੀ, ਉਹਨਾਂ ਦੀਆਂ ਹਦਾਇਤਾਂ, ਉਹਨਾਂ ਦੇ ਹੁਕਮ, ਸੀਨੀਅਰ ਅਫਸਰਾਂ ਦੇ ਬਾਲਾਵਰ ਦੀ ਰਹਿਨੁਮਾਈ ਹੇਠ ਇਹ ਸਪਤਾਹ ਅਸੀਂ ਮਨਾ ਰਹੇ ਹਾਂ। ਇਹਦੇ ਵਿੱਚ ਕੀ ਆਮ ਜਨਤਾ ਦੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਆਟੋ ਵਾਲਿਆਂ ਨੂੰ ਸਪੈਸ਼ਲ ਇਸ ਲਈ ਕਹਿ ਰਹੇ ਹਾਂ, ਕਈ ਵਾਰ ਆਟੋ ਹਨੇਰੇ ਸਵੇਰੇ ਜਾਂਦੇ ਨੇ ਲੈ ਕੇ ਸਵਾਰੀਆਂ ਵੀ, ਬੱਚੇ ਵੀ, ਤਾਂ ਜੋ ਰਾਤ ਨੂੰ ਮੌਸਮ ਧੁੰਦ ਹੋਣ ਕਰਕੇ, ਅੱਜ ਕੱਲ੍ਹ ਆਪਾਂ ਦਿਨੇ ਵੀ ਦੇਖਦੇ ਹਾਂ ਵੀ ਦਿਨੇ ਵੀ ਧੁੰਦ ਪੈਂਦੀ ਆ, ਤਾਂ ਸ਼ਾਮ ਨੂੰ ਕਈ ਵਾਰ ਕੀ ਹੁੰਦਾ, ਜਿਹਦੇ ਪਿੱਛੇ ਲਾਈਟਾਂ ਜਾਂ ਰਿਫਲੈਕਟਰ ਨਹੀਂ, ਤਾਂ ਉਹਦਾ ਐਕਸੀਡੈਂਟ ਹੋਣ ਦੀ ਸੰਭਾਵਨਾ ਵੱਧਦੀ ਹੈ। ਇਸ ਲਈ ਇਹਨਾਂ ਨੂੰ, ਪ੍ਰਧਾਨ ਜੀ ਨੂੰ ਇਕੱਠੇ ਕਰਕੇ, ਇਹਨਾਂ ਦੇ ਆਟੋ ਵਾਲੀ ਯੂਨੀਅਨ ਨੂੰ ਇਕੱਠੇ ਕਰਕੇ ਮੇਰੇ ਵੱਲੋਂ ਜੋ ਸੀਨੀਅਰ ਅਫਸਰਾਂ ਵੱਲੋਂ ਹੁਕਮ ਹਦਾਇਤਾਂ ਸੀਗੀਆਂ, ਉਹ ਇਹਨਾਂ ਨੂੰ ਜਾਣੂ ਕਰਾਇਆ ਗਿਆ, ਤਾਂ ਜੋ ਆਪਣੀਆਂ ਗੱਡੀਆਂ ਦੀਆਂ ਲਾਈਟਾਂ ਅਤੇ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਉਹ ਲਵਾਏ ਜਾਣ, ਤਾਂ ਜੋ ਕਿਸੇ ਵੀ ਦੁਰਘਟਨਾ ਤੋਂ ਬਚਿਆ ਜਾ ਸਕੇ।
ਜੇ ਆਪਾਂ ਗੱਲਬਾਤ ਕਰਦੇ ਵੀ ਕੋਈ ਆਟੋ ਵਾਲੇ ਓਵਰਲੋਡ ਲੈ ਕੇ ਚੱਲਦੇ, ਬੱਚੇ ਪਿੱਛੇ ਬੈਠੇ ਹੁੰਦੇ, ਤੁਸੀਂ ਉਹਨਾਂ ਨੂੰ ਮਾੜਾ ਜਿਹਾ ਕੀ ਕਰੋਗੇ?
ਅਸੀਂ ਅਫਸਰਾਂ ਵੱਲੋਂ ਜੋ ਹੁਕਮ ਆਉਂਦੇ ਨੇ ਟਾਈਮ ਤੋਂ ਟਾਈਮ, ਇਹਨਾਂ ਨੂੰ ਅਸੀਂ ਚਲਾਨ ਵੀ ਕਰਦੇ ਹਾਂ। ਪਹਿਲਾਂ ਹਦਾਇਤ ਕਰਦੇ ਹਾਂ ਵੀ ਇਹ ਨਾ ਕਰਨ। ਅਗਰ ਜਿਹੜਾ ਆਟੋ ਵਾਲਾ ਨਹੀਂ ਮੰਨਦਾ ਬੇਨਤੀ ਸਾਡੀ, ਤਾਂ ਉਹਦਾ ਟਾਈਮ ਤੋਂ ਟਾਈਮ ਚਲਾਨ ਵੀ ਕੀਤੇ ਜਾਂਦੇ ਨੇ, ਤਾਂ ਜੋ ਉਹ ਅੱਗੇ ਤੋਂ ਐਸਾ ਕੰਮ ਨਾ ਕਰ ਸਕੇ ਵੀ ਓਵਰਲੋਡ ਬੱਚਿਆਂ ਨੂੰ ਨਾ ਬਿਠਾ ਸਕਣ, ਤਾਂ ਜੋ ਬੱਚਿਆਂ ਦੀ ਜਾਨ ਦੀ ਰਾਖੀ ਰੱਖ ਸਕੇ।